ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ 'ਚ ਤੁਹਾਡੇ ਨਾਲ ਪੱਤਾ ਲਪੇਟ ਤੇ ਗੋਭ ਦੀ ਸੁੰਡੀ ਦੇ ਬਹੁਤ ਵਧੀਆ ਹੱਲ ਬਾਰੇ ਗੱਲਬਾਤ ਕਰਨੀ ਹੈ, ਜਿਹਦੇ ਨਾਲ ਜਿਹੜੀ ਹੈਗੀ ਆ ਆਪਾਂ, ਕਿਉਂਕਿ ਲਗਾਤਾਰ ਜਿਹੜੀਆਂ ਇੱਕ ਵਾਰੀ ਸ਼ੁਰੂ ਹੋ ਜਾਣ ਇਹਨਾਂ ਦੀ ਜਿਹੜੀ ਹੈਗੀ ਕੀੜੇ ਮਕੌੜੇ, ਖਾਸ ਤੌਰ 'ਤੇ ਪੱਤਾ ਲਪੇਟ ਜਾਂ ਗੋਭ ਦੀ ਸੁੰਡੀ, ਇਹਨਾਂ ਦੀ ਪੀੜ੍ਹੀ ਦਰ ਪੀੜ੍ਹੀ ਆਉਂਦੀ ਰਹਿੰਦੀ ਹੈ। ਭਮੱਕੜ ਨੇ ਆਂਡੇ ਦਿੱਤੇ, ਉਹ 'ਚੋਂ ਸੁੰਡੀਆਂ ਨਿਕਲੀਆਂ, ਉਹ 'ਚੋਂ ਫਿਰ ਭਮੱਕੜ ਬਣ ਗਏ, ਅੱਗੇ ਫੇਰ ਜਿਹੜੇ ਹੈਗੇ ਉਹਨਾਂ ਨੇ ਆਂਡੇ ਦਿੱਤੇ, ਇਸੇ ਤਰ੍ਹਾਂ ਚੱਲਦਾ ਰਹਿੰਦਾ। ਅਤੇ ਕਈ ਵਾਰ ਆਪਾਂ ਜਿਹੜੇ ਹੈਗੇ ਆ ਸਪਰੇਅ ਕਰਦੇ ਜਾਂ ਦਾਣੇਦਾਰ ਕੀਟਨਾਸ਼ਕ ਪਾਉਂਦੇ ਹਾਂ, ਤਾਂ ਉਹਦੇ ਵਿੱਚ ਕਈ ਵਾਰ ਸਮੇਂ ਦਾ ਮਤਲਬ ਈ ਟੀ ਐਲ ਲੈਵਲ ਨਹੀਂ ਆਪਾਂ ਦੇਖਦੇ, ਬਿਨਾਂ ਅਟੈਕ ਤੋਂ ਜਿਹੜੀ ਹੈਗੀ ਆ ਕੀਟਨਾਸ਼ਕ ਪਾ ਦਿੰਦੇ ਹਾਂ। ਕਈ ਵਾਰ ਆਪਾਂ ਪਾਉਣ 'ਚ ਲੇਟ ਹੋ ਜਾਂਦੇ ਹਾਂ, ਉਦੋਂ ਨੂੰ ਜਿਹੜੇ ਹੈਗੇ ਭਮੱਕੜ ਕੁਛ ਨਿਕਲ ਚੁੱਕੇ ਹੁੰਦੇ, ਉਹ ਅੱਗੇ ਆਂਡੇ ਦਿੰਦੇ ਆ। ਤਾਂ ਉਹਦੇ ਵਿੱਚ ਜਿਹੜੀ ਹੈਗੀ ਆ ਚੰਗੀ ਰੋਕਥਾਮ ਵਧੀਆ, ਕਿਉਂਕਿ ਟੈਕਨੀਕਲ ਵੱਖ-ਵੱਖ ਨੇ, ਇੱਕ ਟੈਕਨੀਕਲ ਬਾਰੇ ਗੱਲਬਾਤ ਕਰਾਂਗੇ। ਜੇ ਕੋਈ ਨਵੇਂ ਕਿਸਾਨ ਵੀਰ ਜੁੜੇ, ਉਹਨਾਂ ਨੂੰ ਬੇਨਤੀ ਚੈਨਲ ਸਬਸਕ੍ਰਾਈਬ ਕਰਕੇ ਬੈਲ ਵਾਲਾ ਬਟਨ ਦੱਬ ਲਿਓ, ਫੇਸਬੁੱਕ ਪੇਜ 'ਤੇ ਰਹੇ ਪੇਜ ਫੋਲੋ ਕਰ ਸਕਦੇ ਆ ਤਾਂ ਕਿ ਹਰ ਇੱਕ ਨਵੀਂ ਅਪਡੇਟ ਤੁਹਾਨੂੰ ਮਿਲਦੀ ਰਹੇ। ਸਭ ਤੋਂ ਪਹਿਲਾਂ ਤਾਂ ਮੇਰੀ ਬੇਨਤੀ ਇਹ ਹੁੰਦੀ ਕਿਸਾਨ ਵੀਰੋ ਕਿ ਜਿਹੜਾ ਗੋਭ ਦੀ ਸੁੰਡੀ ਜਾਂ ਪੱਤਾ ਲਪੇਟ ਦਾ ਜੇ ਤੁਸੀਂ ਹਮਲਾ ਦੇਖਣਾ ਤਾਂ ਆਪਦੇ ਦਰਖਤ, ਜਿੱਥੇ ਤੁਹਾਡੇ ਖੇਤ ਦੇ ਨੇੜੇ ਤੇੜੇ ਦਰਖਤ ਲੱਗੇ ਹੋਏ ਆ, ਜਿਹੜੇ ਪਾਸੇ ਛਾਂ ਦੇ ਵਿੱਚ ਜਿਹੜਾ ਹੈ ਛੌਰੇ ਦੇ ਵਿੱਚ ਜਿਹੜਾ ਝੋਨਾ ਤੁਹਾਡਾ ਬਾਸਮਤੀ ਆ, ਉਹਨੂੰ ਚੈੱਕ ਕਰਦੇ ਰਹੋ, ਉੱਥੋਂ ਤੁਹਾਨੂੰ ਪਤਾ ਲੱਗਣਾ, ਕਿਉਂਕਿ ਹਮਲਾ ਜਿਹੜਾ ਹੈਗਾ ਛਾਂ ਵਾਲੀਆਂ ਜਗ੍ਹਾ ਤੋਂ ਜਾਂ ਵੱਟਾਂ ਬੰਨਿਆਂ ਤੋਂ, ਜਿੱਥੇ ਕੋਈ ਘਾਹ ਫੂਸ ਤੁਹਾਡੇ ਖਾਲਾਂ ਦੇ ਵਿੱਚ ਵੱਟ ਘਾਹ ਘੂਹ ਵਗੈਰਾ ਜ਼ਿਆਦਾ ਖੜ੍ਹਾ ਹੁੰਦਾ, ਨਦੀਨ ਜ਼ਿਆਦਾ ਖੜ੍ਹੇ ਹੁੰਦੇ, ਉੱਥੋਂ ਹਮਲਾ ਜਿਹੜਾ ਹੈਗਾ ਸ਼ੁਰੂ ਹੁੰਦਾ, ਤਾਂ ਉਦੋਂ ਅੱਗੇ ਵੱਧਦਾ। ਤਾਂ ਜਿੰਨਾ ਚਿਰ ਈ ਟੀ ਐਲ ਲੈਵਲ ਜਿਹੜਾ ਕਿ ਦੋ ਪਰਸੈਂਟ ਹੈਗਾ ਬਾਸਮਤੀ ਦੇ ਵਿੱਚ ਅਤੇ ਪੰਜ ਪਰਸੈਂਟ ਹੈਗਾ ਝੋਨੇ ਦੇ ਵਿੱਚ ਗੋਹ ਵਾਲੀ ਸੁੰਡੀ ਵਾਸਤੇ, ਗੋਹ ਜਿਹੜੇ ਬਾਸਮਤੀ 'ਚ ਦੋ ਗੋਬਾਂ ਸੁੱਕੀਆਂ ਅਤੇ ਸੌ ਮਗਰ ਅਤੇ ਝੋਨੇ ਦੇ ਵਿੱਚ ਪੰਜ ਗੋਬਾਂ ਸੁੱਕੀਆਂ ਅਤੇ ਅਤੇ ਜਿਹੜਾ ਹੈਗਾ ਪੱਤਾ ਲਪੇਟ ਦੇ ਵਿੱਚ ਦਸ ਪਰਸੈਂਟ ਜਦੋਂ ਪੱਤੇ ਨੁਕਸਾਨੇ ਜਾਂਦੇ ਆ। ਵੈਸੇ ਤੁਹਾਨੂੰ ਮੈਂ ਦੱਸਿਆ ਕਿ ਜਦੋਂ ਫੋਟ ਕਰ ਰਿਹਾ ਹੁੰਦਾ ਝੋਨਾ, ਪੱਤਾ ਲਪੇਟ ਦੀ ਬਹੁਤੀ ਘਬਰਾਉਣ ਦੀ ਲੋੜ ਨਹੀਂ ਹੁੰਦੀ, ਪਰ ਹੁਣ ਥੋੜ੍ਹੀ ਯੂਰੀਆ ਵੱਧ ਪੈਂਦੀ ਹੈ, ਝੋਨਾ ਲੇਟ ਹੁੰਦਾ, ਤਾਂ ਉਹਦੇ ਵਿੱਚ ਕਈ ਵਾਰ ਜਿਹੜੀ ਹੈਗੀ ਸਮੱਸਿਆ ਆ ਜਾਂਦੀ ਹੈ, ਖਾਸ ਤੌਰ 'ਤੇ ਜਿਹੜਾ ਅਗਸਤ ਐਂਡ ਜਾਂ ਸਤੰਬਰ ਦਾ ਮਹੀਨਾ ਚੱਲਦਾ। ਤਾਂ ਟੈਕਨੀਕਲ ਆ ਜਿਹੜਾ ਵੱਖ-ਵੱਖ ਟੈਕਨੀਕਲ ਮੈਂ ਦੱਸੇ ਸੀ, ਇੱਕ ਕਾਰਟਪ ਹਾਈਡਰੋਕਲੋਰਾਈਡ ਪਝੱਤਰ ਪਰਸੈਂਟ ਐਸ ਜੀ ਆ। ਇੱਕ ਤਾਂ ਕਾਰਟਪ ਆਉਂਦੀ ਦਾਣੇਦਾਰ ਫੋਰਮ ਦੇ ਵਿੱਚ ਜਿਹੜੀ ਚਾਰ ਜੀ ਹੁੰਦੀ ਆ, ਅਤੇ ਇੱਕ ਆਉਂਦੀ ਆ ਪਝੱਤਰ ਐਸ ਜੀ, ਪਝੱਤਰ ਤਾਕਤ ਦੀ ਐਸ ਜੀ, ਸਾਲੂਬਲ ਗ੍ਰੈਨਿਊਲਸ ਆਪਾਂ ਕਹਿ ਲਈਏ, ਇੱਕ ਸੌ ਸੱਤਰ ਗ੍ਰਾਮ ਉਹਦੀ ਡੋਜ਼ ਆ। ਅਤੇ ਇਹਦਾ ਮੋਡ ਆਫ ਐਕਸ਼ਨ ਇੰਨਾ ਵਧੀਆ ਕਿ ਇਹਨੇ ਤੁਹਾਡਾ ਇਹਦੇ ਓਵੀਸਾਈਡਲ, ਲਾਰਵੀਸਾਈਡਲ ਅਤੇ ਅਡਲਟੀਸਾਈਡਲ ਤਿੰਨੇ ਪ੍ਰੋਪਰਟੀਆਂ ਕਿ ਇਹ ਆਂਡੇ, ਸੁੰਡੀ ਅਤੇ ਭਮੱਕੜ, ਕਿਉਂਕਿ ਕੰਟਰੋਲ ਕਿਉਂ ਕਰਦੀ ਇਹ, ਕੰਟੈਕਟ ਐਕਸ਼ਨ ਵੀ ਇਹਦਾ, ਮਤਲਬ ਜਿੱਥੇ ਪੈ ਗਈ ਉਹਨੂੰ ਵੀ ਕੰਟਰੋਲ ਕਰੂ, ਸਿਸਟੈਮਿਕ ਐਕਸ਼ਨ ਵੀ ਹੈ, ਪੱਤੇ ਰਾਹੀਂ ਬੂਟੇ ਰਾਹੀਂ ਕੰਟਰੋਲ ਕਰਦੀ ਹੈ, ਟਰਾਂਸਲੈਮੀਨਰ ਐਕਸ਼ਨ ਵੀ ਹੈ, ਮਤਲਬ ਫਰਜ਼ ਕਰ ਲਓ ਆਪਾਂ ਪੱਤੇ ਦੇ ਇੱਕ ਪਾਸੇ ਸਪਰੇਅ ਕਰਦੇ, ਸਾਰੇ ਪੱਤੇ ਦੇ ਵਿੱਚ ਇਹਨੇ ਦੂਜੇ ਪਾਸੇ ਵੀ ਅਸਰ ਕਰਨਾ, ਤਾਂ ਸਾਰੇ ਬੂਟੇ ਦੇ ਵਿੱਚ ਘੁੰਮ ਕੇ ਇਹਨੇ ਕੰਮ ਕਰਨਾ। ਜੇ ਦਵਾਈ ਉੱਤੇ ਪੈ ਗਈ ਤਾਂ ਵੀ, ਜੇ ਨਿਗਲੀ ਗਈ ਕੀੜੇ ਵੱਲੋਂ ਤਾਂ ਵੀ, ਅਤੇ ਜੇ ਉਹਨੇ ਜਿਹਤੇ ਸਪਰੇਅ ਕੀਤੀ ਹੈ, ਬੂਟੇ ਦਾ ਪੱਤਾ ਖਾਧਾ ਜਾਂ ਟੁੱਕਿਆ, ਤਾਂ ਉਵੇਂ ਵੀ ਕੰਟਰੋਲ ਮਤਲਬ ਕਰਦੀ ਹੈ। ਅਤੇ ਇਹਦੇ ਕਰਕੇ ਜਦੋਂ ਆਪਾਂ ਸਪਰੇਅ ਕਰਦੇ ਹਾਂ, ਕੋਈ ਭਮੱਕੜ ਹੁੰਦੇ ਉਹਨਾਂ ਦੇ ਉੱਤੇ ਪਊਗੀ ਤਾਂ ਨਾਲ ਦੀ ਨਾਲ ਜਿਹੜਾ ਆਪਾਂ ਨੂੰ ਕੰਟਰੋਲ ਮਿਲੂਗਾ। ਐਗ ਤੋਂ ਵੀ ਆਪਾਂ ਨੂੰ ਜਿਹੜਾ ਹੈਗਾ ਜਦੋਂ ਉੱਤੇ ਸਪਰੇਅ ਕਰਦੇ ਹਾਂ ਆਪਾਂ, ਜਾਂ ਉਹ 'ਚੋਂ ਜਿਹੜੀ ਛੋਟੀ ਸੁੰਡੀ ਨਿਕਲਦੀ, ਨਾਲ ਦੀ ਨਾਲ ਜਿਹੜਾ ਹੈਗਾ ਆਪਾਂ ਨੂੰ ਕੰਟਰੋਲ ਮਿਲਦਾ। ਤਾਂ ਇਹ ਤਿੰਨੇ ਪ੍ਰੋਪਰਟੀਜ਼ ਕਰਕੇ ਬਹੁਤ ਵਧੀਆ ਇਹਦੇ ਨਤੀਜੇ ਆ। ਇੱਕ ਸੌ ਸੱਤਰ ਗ੍ਰਾਮ ਡੋਜ਼ ਆ, ਕਾਰਟਪ ਹਾਈਡਰੋਕਲੋਰਾਈਡ ਪਝੱਤਰ ਪਰਸੈਂਟ ਪਝੱਤਰ percent S G. P I U Ludhiana ਵੱਲੋਂ ਮੋਟਰ ਦੇ ਨਾਂ 'ਤੇ ਜਿਹੜੀ ਹੈਗੀ ਹੈ ਸਿਫਾਰਸ਼ ਹੈ, ਮੋਟਰ ਬ੍ਰੈਂਡ ਨੇ, ਕਾਰਟਪ ਹਾਈਡਰੋਕਲੋਰਾਈਡ ਪਝੱਤਰ ਪਰਸੈਂਟ ਟੈਕਨੀਕਲ। ਇਹ ਤੁਸੀਂ ਜਿਹੜੀ ਹੈਗੀ ਹੈ ਸੌ ਲੀਟਰ ਪਾਣੀ ਮਗਰ ਸਪਰੇਅ ਕਰੋ ਅਤੇ ਵਧੀਆ ਆਪਾਂ ਨੂੰ ਜਿਹੜੇ ਨਤੀਜੇ ਆ, ਚੰਗੇ ਨਤੀਜੇ ਮਿਲਦੇ ਆ। ਸੌ ਲੀਟਰ ਪਾਣੀ ਪ੍ਰਤੀ ਏਕੜ, ਇੱਕ ਸੌ ਸੱਤਰ ਗ੍ਰਾਮ ਡੋਜ਼ ਆ। ਸਵੇਰ ਜਾਂ ਸ਼ਾਮ ਨੂੰ ਕੋਸ਼ਿਸ਼ ਕਰੋ ਸਪਰੇਅ ਕਰਨ ਦੀ, ਦੁਪਹਿਰ ਦੁਪਹਿਰ ਟਾਈਮ ਨਾ ਕਰੋ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।